ਕੰਗਨਾ ਰਣੌਤ ਦਾ ਇੱਕ ਬਿਆਨ ਆਇਆ ਸੀਗਾ ਕਿਸਾਨਾਂ ਦੇ ਖਿਲਾਫ ਕਿ ਵੀ ਕਿਸਾਨਾਂ ਦੇ ਅੰਦੋਲਨ ਦੌਰਾਨ ਰੇਪ ਹੁੰਦੇ ਰਹੇ ਨੇ, ਮਰਡਰ ਹੁੰਦੇ ਰਹੇ ਨੇ। ਬੀਜੇਪੀ ਵੀ ਨੇ ਵੀ ਉਸ ਤੋਂ ਕਿਨਾਰਾ ਕਰ ਲਿਆ। ਤੁਹਾਡੇ ਮੁਤਾਬਿਕ ਕੀ ਹੈਗਾ ਜੀ?
ਨਹੀਂ, ਇਹ ਜੀ ਕੰਗਣਾ ਰਣੌਤ ਦੀ ਤੇ ਤੁਸੀਂ ਪਹਿਲਾਂ ਤੋਂ ਜਾਣਦੇ, ਜਦੋਂ ਕਿਸਾਨ ਅੰਦੋਲਨ ਚੱਲਿਆ ਉਦੋਂ ਤੋਂ ਹੀ ਉਹ ਕਿਸਾਨਾਂ ਦੇ ਖਿਲਾਫ ਬਹੁਤ ਜ਼ਹਿਰ ਉਗਲ ਰਹੀ ਆ। ਹੋਰ ਵੀ ਜਿੱਥੇ ਕਿਤੇ ਉਹਨੂੰ ਮੌਕਾ ਮਿਲਦਾ, ਉਹ ਬਹੁਤ ਇੱਕ ਨਫ਼ਰਤ ਫੈਲਾਉਣ ਵਾਲੀ ਗੱਲ ਕਰ ਰਹੀ ਹੈ। ਤੇ ਮੇਰੇ ਖਿਆਲ ਤੇ ਮੈਂ ਤੇ ਸੋਚਦਾ ਕਿ ਅਗਰ ਭਾਰਤੀ ਜਨਤਾ ਪਾਰਟੀ ਵੀ ਕੁਛ ਥੋੜ੍ਹੀ ਬਹੁਤੀ ਉਹਨਾਂ 'ਚ ਇੱਜ਼ਤ ਅਣਖ ਬਚੀ ਆ ਤੇ ਇਹੋ ਜਿਹੇ ਲੀਡਰਾਂ ਨੂੰ ਉਹਨੂੰ ਕਿਨਾਰਾ ਕਰਨਾ, ਉਹਨੂੰ ਬਾਹਰ ਕਰਨਾ ਚਾਹੀਦਾ, ਕਿਉਂਕਿ ਉਹਨਾਂ ਨੇ ਇਹ ਕਈ ਭਾਈਚਾਰਿਆਂ 'ਚ ਫਿਰ ਨਫ਼ਰਤ ਫੈਲਾਉਣ ਦੀ, ਉਹਦੇ ਨਾਲ ਇੱਕ ਦੇਸ਼ ਨੂੰ ਬਹੁਤ ਵੱਡਾ ਨੁਕਸਾਨ ਹੋ ਸਕਦਾ। ਕਈ ਭਾਈਚਾਰਿਆਂ 'ਚ ਨਫ਼ਰਤ ਦੀ ਅੱਗ ਫੈਲ ਸਕਦੀ ਹੈ। ਇੱਕ ਜਿਹੜੀ ਉਹਨਾਂ ਨੇ ਫਿਲਮ ਲਿਆ ਰਹੇ ਆ, ਅਸੀਂ ਉਹਦਾ ਵੀ ਵਿਰੋਧ ਕਰਦੇ ਹਾਂ ਕਿ ਉਹ ਫਿਲਮ ਸਰਕਾਰ ਨੂੰ ਬੈਨ ਕਰਨੀ ਚਾਹੀਦੀ ਆ, ਕਿ ਉਹ ਨਹੀਂ ਚੱਲਣ ਦੇਣੀ ਚਾਹੀਦੀ। ਇੱਕ ਜਿਹੜੀ ਕਲਕੱਤਾ 'ਚ ਹੋਈ ਘਟਨਾ, ਉਹਦੀ ਵੀ ਅਸੀਂ ਸਖਤ ਸ਼ਬਦਾਂ ਨਾਲ ਨਿਖੇਧੀ ਕਰਦੇ ਹਾਂ ਤੇ ਅਸੀਂ ਸਰਕਾਰਾਂ ਨੂੰ, ਕੇਂਦਰ ਸਰਕਾਰ ਨੂੰ, ਸਟੇਟ ਸਰਕਾਰਾਂ ਨੂੰ ਅਪੀਲ ਕਰਦੇ ਹਾਂ ਕਿ ਇਹੋ ਜਿਹਾ ਇਹ ਤੇ ਰਾਜਨੀਤੀ ਨਹੀਂ ਕੀਤੀ ਜਾਣੀ ਚਾਹੀਦੀ। ਇਹੋ ਜਿਹਾ ਸਿਸਟਮ ਸਾਨੂੰ ਅੱਗੇ ਸਮਾਜ 'ਚ ਇਹੋ ਜਿਹੀ ਜਾਗਰਤੀ ਲਿਆਉਣੀ ਚਾਹੀਦੀ ਕਿ ਅੱਗੇ ਤੋਂ ਇਹੋ ਜਿਹੀਆਂ ਘਟਨਾਵਾਂ ਨਾ ਵਾਪਰਨ।
ਕੰਗਣਾ ਰਣੌਤ ਦੀ ਮਨਸ਼ਾ ਕੀ ਲੱਗਦੀ ਹੈ, ਜਿਸ ਤਰ੍ਹਾਂ ਫਿਲਮਾਂ ਇਸ ਤਰ੍ਹਾਂ ਦੀਆਂ ਕਰਨੀਆਂ, ਫਿਰ ਸਿੱਖਾਂ ਦੇ ਖਿਲਾਫ, ਖਾਸ ਕਰਕੇ ਪੰਜਾਬ ਦੇ ਖਿਲਾਫ ਬਿਆਨਬਾਜ਼ੀ ਦੇਣੀ?
ਇਹ ਜੀ ਹੁਣ ਪਤਾ ਨਹੀਂ ਉਹਦੀ ਮਨਸਾ ਕੀ ਹੈ, ਕਿ ਉਹਦੇ ਪਿੱਛੇ ਕੁਝ ਉਹਨਾਂ ਕੋਲ ਕਰਵਾਇਆ ਜਾ ਰਿਹਾ ਕਿ ਉਹ ਆਪ ਕਰ ਰਹੇ ਆ। ਉਹਦੇ ਪਿੱਛੇ ਦੇਖੋ ਜੀ, ਉਹਦੇ ਖਿਲਾਫ ਕਿਸਾਨਾਂ ਨੇ ਬੜਾ ਵੱਡਾ ਸੰਘਰਸ਼ ਲੜਿਆ, ਉਹਦੇ ਸਾਰੇ ਦੇਸ਼ ਦੀ ਉਹਨਾਂ ਨੂੰ ਸਹਾਨੁਭੂਤੀ ਮਿਲੀ, ਉਹਨਾਂ 700 ਕਿਸਾਨ ਵੀ ਸ਼ਹੀਦ ਕਰਾਇਆ ਤੇ ਮੋਦੀ ਸਰਕਾਰ ਨੇ ਉਹ ਬਿੱਲ ਵੀ ਵਾਪਸ ਲਏ। ਤੇ ਕੰਗਣਾ ਨੂੰ ਮੇਰੇ ਖਿਆਲ ਉਹ ਚੀਜ਼ ਤੋਂ ਸਮਝ ਲੈਣਾ ਚਾਹੀਦਾ ਸੀ ਕਿ ਜਿਹੜੀ ਕਿਸਾਨਾਂ ਨੇ ਤੇ ਲੜਾਈ ਜਿੱਤ ਲਈ ਹੈ। ਉਹੋ ਜਿਹੀਆਂ ਚੀਜ਼ਾਂ ਮੇਰੇ ਖਿਆਲ ਜੋ ਇਹੋ ਜਿਹੇ ਝੂਠੇ ਸਿੱਧੇ ਇਲਜ਼ਾਮ ਲਾਉਣ ਦੀ ਬਜਾਏ ਉਹਨਾਂ ਨੂੰ ਆਪਣੇ ਅੰਦਰ ਝਾਤੀ ਮਾਰਨੀ ਚਾਹੀਦੀ ਤੇ ਇਹੋ ਜਿਹੀਆਂ ਜਿਹੜੀ ਨਫ਼ਰਤ ਭਰੀ ਚੀਜ਼ਾਂ ਨੂੰ ਗੁਰੇਜ਼ ਕਰਨਾ ਚਾਹੀਦਾ।
ਅੰਮ੍ਰਿਤਪਾਲ ਦੀ ਜਿਹੜੀ ਜ਼ਮਾਨਤ ਨੂੰ ਲੈ ਕੇ ਹਾਲੇ ਤੱਕ ਕਿੱਥੋਂ ਤੱਕ ਗੱਲਬਾਤ ਪਹੁੰਚੀ ਹੈ ਜੀ?
ਨਹੀਂ, ਉਹਨਾਂ ਦੀ ਹੁਣ ਕੱਲ੍ਹ ਨੂੰ ਹਾਈ ਕੋਰਟ 'ਚ ਸੁਣਵਾਈ ਆ, ਵੇਖੋ ਹੁਣ ਕਿੱਥੇ ਪਹੁੰਚਦੀ ਆ ਇਹ ਤੇ ਹੁਣ।
ਅੱਛਾ, ਖਡੂਰ ਸਾਹਿਬ ਹਲਕਾ ਬਿਲਕੁਲ ਐਮਪੀ ਤੋਂ ਵੱਖਰਾ ਹੈ ਜੀ। ਕਿਆ ਉਮੀਦ ਖਡੂਰ ਸਾਹਿਬ ਦੇ ਲੋਕਾਂ ਨੂੰ ਰਹੇਗੀ ਕਿ ਉਹ ਆਪਣੇ ਐਮਪੀ ਦੇ ਦਰਸ਼ਨ ਕਰ ਸਕਣ? ਕਦੋਂ ਤੱਕ ਦਾ ਆਈਡੀਆ ਹੈ ਜੀ, ਕਦੋਂ ਤੱਕ ਦਾ ਤੁਹਾਨੂੰ
ਇਹ ਜੀ ਅਸੀਂ ਤੇ ਗੁਰੂ ਸਾਹਿਬ ਦੇ ਚਰਨਾਂ 'ਚ ਅੱਜ ਵੀ ਅਰਦਾਸ ਕੀਤੀ ਆ, ਪਹਿਲਾਂ ਵੀ ਬਹੁਤ ਸੰਗਤਾਂ ਦੇਸ਼ਾਂ ਵਿਦੇਸ਼ਾਂ 'ਚ ਵੀ ਅਰਦਾਸ ਕਰਦੀਆਂ ਕਿ ਉਹਨਾਂ ਦੀ ਰਿਹਾਈ, ਉਹਨਾਂ ਦੇ ਸਾਥੀਆਂ ਦੀ ਰਿਹਾਈ, ਬੰਦੀ ਸਿੰਘਾਂ ਦੀ ਰਿਹਾਈ ਹੋਣੀ ਚਾਹੀਦੀ ਆ। ਪਰ ਇਹ ਤੇ ਹੁਣ ਸਰਕਾਰ ਦੀ ਇੱਕ ਧੱਕੇਸ਼ਾਹੀ ਆ, ਇੱਕ ਜ਼ੁਲਮ ਸਿਤਮ ਦੀ ਹੱਦ ਆ ਕਿ ਉਹ ਇੰਨੇ ਲੋਕਾਂ ਦੇ, ਪੰਜਾਬ ਸਭ ਤੋਂ ਵੱਡੇ ਮਾਰਜਨ ਨਾਲ ਜਿੱਤੇ ਹੋਏ ਬੰਦੇ ਨੂੰ ਜੇਲ੍ਹ 'ਚ ਬੰਦ ਰੱਖਣਾ ਤੇ ਉਹਨਾਂ ਦੇ ਹਲਕੇ ਦੇ ਲੋਕਾਂ ਦੀ ਨੁਮਾਇੰਦਗੀ ਤੋਂ ਵਾਂਝਾ ਰੱਖਣਾ, ਮੇਰੇ ਖਿਆਲ ਉਹ ਸਾਰੇ ਇਹਨੇ ਜੋ ਹਲਕੇ ਦੇ ਲੋਕਾਂ ਨਾਲ ਵੀ, ਪੰਜਾਬ ਦੇ ਲੋਕਾਂ ਨਾਲ ਵੀ ਇੱਕ ਬਹੁਤ ਵੱਡਾ ਅਨਿਆਂ ਹੈ ਜੀ।
ਸਿੰਘ ਸਾਹਿਬ, ਲੱਗਦਾ ਕਿ ਸਰਕਾਰ ਜਿਹੜੀ ਹੈ ਐਨਐਸਏ ਤੋੜੇਗੀ?
ਨਹੀਂ, ਚਲੋ ਜੀ, ਹੁਣ ਇਹ ਸਰਕਾਰ ਨੂੰ ਅਸੀਂ ਤਾਂ ਕਹਿੰਦੇ ਕਿ ਤੋੜਨੀ ਚਾਹੀਦੀ ਆ। ਸਾਰੇ ਜਿਹੜੇ ਇਨਸਾਨੀਅਤ ਪਸੰਦ ਲੋਕ ਚਾਹੁੰਦੇ ਆ ਕਿ ਇਹੋ ਜਿਹੇ ਕਾਲੇ ਕਾਨੂੰਨ ਬੰਦ ਹੋਣੇ ਚਾਹੀਦੇ ਆ, ਪਰ ਸਰਕਾਰ ਜੇ ਫਿਰ ਵੀ ਨਹੀਂ ਕਰਦੀ ਤੇ ਚਲੋ ਸਰਕਾਰ ਨੂੰ ਆਉਣ ਵਾਲੇ ਸਮੇਂ 'ਚ ਆਪੇ ਇਹ ਚੀਜ਼ਾਂ ਦਾ, ਜਿੱਦਾਂ ਹੁਣ ਉਹ ਲੋਕਾਂ ਦਾ ਰੋਹ ਵੱਧਦਾ ਜਾ ਰਿਹਾ ਤੇ ਆਉਣ ਵਾਲੇ ਸਮੇਂ 'ਚ ਉਹਨਾਂ ਨੂੰ ਕਿ ਮੈਂ ਸਰਕਾਰ ਕੋਲ ਹੋਰ ਬਹੁਤ ਕੰਮ ਹੈ ਜੀ। ਲਾਅ ਐਂਡ ਆਰਡਰ ਦੀ ਸਥਿਤੀ ਤੁਸੀਂ ਦੇਖੋ ਕਿਹੋ ਜਿਹੇ ਹਾਲਾਤ ਬਣੇ ਪਏ ਆ, ਲੋਕਾਂ ਦੇ ਘਰਾਂ ਜਾ ਕੇ ਗੋਲੀਆਂ ਮਾਰੀਆਂ ਜਾ ਰਹੀਆਂ ਤੇ ਬਾਕੀ ਉਹਦੇ 'ਚ ਦੇਖੋ ਇਹ ਫਿਰੌਤੀਆਂ ਮੰਗੀਆਂ ਜਾ ਰਹੀਆਂ, ਕਿਹੋ ਜਿਹੇ ਦਿਨ ਦਿਹਾੜੇ ਕਈ ਕੀ ਕੁਛ ਹੋ ਰਿਹਾ। ਸਰਕਾਰ ਨੂੰ ਉਧਰ ਧਿਆਨ ਦੇਣ ਦੀ ਲੋੜ ਆ, ਨਾ ਕਿ ਜਿਹੜੇ ਕੋਈ ਸਹੀ ਕੰਮ ਕਰ ਰਹੇ ਉਹਨਾਂ ਨੂੰ ਐਨਐਸਏ ਲਾਉਣੀ ਜਾਂ ਇਹੋ ਜਿਹੇ ਕੰਮ ਕਰਨੇ, ਮੇਰੇ ਖਿਆਲ ਉਹ ਤੋਂ ਉਹਨਾਂ ਨੂੰ ਆਪਣੀ ਗਲਤੀਆਂ ਤੇ ਪਛਤਾਵਾ ਕਰਕੇ ਤੇ ਉਹਨਾਂ ਨੂੰ ਵੀ ਰਿਹਾ ਕਰਨਾ ਚਾਹੀਦਾ, ਉਹਨਾਂ ਦੇ ਨਾਲ ਦੇ ਸਾਥੀਆਂ ਨੂੰ ਵੀ ਰਿਹਾ ਕੀਤਾ ਜਾਵੇ।
ਲੱਗਦਾ ਨਹੀਂ ਅਗਰ ਐਨਐਸਏ ਟੁੱਟਦੀ ਹੈ ਤੇ ਜਿਹੜੀ ਬੇਲ ਹੈ ਉਹ ਫਿਰ ਜਲਦੀ ਹੋ ਸਕਦੀ ਹੈ?
ਹਾਂਜੀ, ਦੇਖੋ ਜੀ, ਇਹ ਹੁਣ ਇਹ ਜੇ ਟੁੱਟਦੀ ਆ ਤੇ ਉਦੋਂ ਬਾਅਦ ਚ ਹੀ ਸੋਚਿਆ ਜਾ ਦੇਖਿਆ ਜਾ ਸਕਦਾ।
ਜਿਹੜੀਆਂ ਜਿਮਣੀ ਚੋਣਾਂ ਉਹਨੂੰ ਲੈ ਕੇ ਐਲਾਨ ਆ ਰਹੇ ਸੀ, ਬਹੁਤ ਸਾਰੀਆਂ ਗੱਲਾਂ ਸਾਹਮਣੇ ਆ ਰਹੀਆਂ ਸੀ ਕਿ ਬਾਕੀ ਸਿੰਘ ਵੀ ਜਿਹੜੇ ਆ ਵੱਖ-ਵੱਖ ਹਲਕਿਆਂ ਤੋਂ ਚੋਣ ਲੜ ਸਕਦੇ ਆ। ਵਾਕਿਆ ਚੋਣ ਲੜ ਸਕਦੇ ਆ ਜੀ, ਜਿਵੇਂ ਸਿੰਘ ਕਲਸੀ ਬਾਕੀ ਹੋਏ?
ਅਜੇ ਇਸ ਮਾਮਲੇ ਤੇ ਜੇ ਕੋਈ ਅਸੀਂ ਹੁਣ ਬਹਿ ਕੇ ਮੀਟਿੰਗ ਕਰਾਂਗੇ ਕੋਈ ਸਾਰੀਆਂ ਧਿਰਾਂ ਨਾਲ ਮਿਲ ਮਿਲ ਕੇ ਕਿ ਸਾਨੂੰ ਇਹਦੇ ਚ ਜਿਮਨੀ ਚੋਣਾਂ ਚ ਉਤਰਨਾ ਚਾਹੀਦਾ ਕਿ ਨਹੀਂ ਉਤਰਨਾ ਚਾਹੀਦਾ, ਇਹ ਅਸੀਂ ਫੈਸਲਾ ਕਰਾਂਗੇ।
ਠੀਕ ਹੈ ਜੀ, ਧੰਨਵਾਦ।